ਇੱਕ ਮਿੰਟ ਲੈ ਉਹ ਕੋਈ ਪੋਲੀ ਹੋਲੀ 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 ਅੱਜ ਸਰ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਅਸੀਂ ਦੋ ਮੁਕਦਰਿਆਂ ਦੇ ਸਬੰਧ ਦੇ ਵਿੱਚ ਕਰ ਰਹੇ ਹਾਂ ਇਹਦੇ ਵਿੱਚ ਇੱਕ ਜਿਹੜਾ ਮੁਕਦਮਾ 13 ਨੰਬਰ ਹੈਗਾ ਇਹ ਅਸੀਂ 307 427 506 34 ਤੇ ਆਮ ਜਗਤ ਦੇ ਵਿੱਚ ਚਾਰਜ ਕੀਤਾ ਸੀਗਾ ਥਾਣਾ ਰੰਜੀਤ ਦੇ ਵਿੱਚ ਇਹ ਇਹ 8 ਤਰੀਕ ਨੂੰ ਹੈਗਾ ਇਹਦੇ ਵਿੱਚ ਇੱਕ ਰਵਿੰਦਰ ਸਿੰਘ ਅਸੀਂ ਫੜਿਆ ਸੀਗਾ ਮੁੰਡਾ 8 ਤਰੀਕ ਨੂੰ ਨਮਕਰਨ ਸਿੰਘ ਜਿਹਨੇ ਗੋਲੀ ਚਲਾਈ ਸੀਗੀ ਇਸ ਵਿੱਚ ਜਿਹੜਾ ਮੇਨ ਅਕਿਊਜ਼ ਹੈਗਾ ਇਹਦੇ ਵਿੱਚ ਉਹਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਦੇ ਕੋਲ ਇੱਕ ਜਿਹੜਾ ਹੈਗਾ ਆਪਣਾ 32 ਬੋਰ ਦਾ ਸੀ ਪਿਸਟਲ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ ਉਹ ਤੋਂ ਰਿਕਵਰ ਕੀਤੇ ਔਰ ਇਹ ਜਿਹੜੇ ਹੈਗੇ ਆ ਕੇਸ ਇਸ ਤਰੀਕੇ ਨਾਲ ਜਿਹੜਾ 307 ਦਾ ਮੇਨ ਅਕਿਊਜ਼ ਵੌਂਟਡ ਸੀਗਾ ਜਿਸ ਨੇ ਫਾਇਰ ਕੀਤਾ ਸੀ ਮੇਨ ਅਕਿਊਜ਼ ਦਾ ਸੀ ਗ੍ਰਿਫਤਾਰ ਕਰ ਲਿਆ ਹੈ ਸੈਕੰਡ ਜਿਹੜਾ ਸਾਡਾ ਕੇਸ ਹੋਇਆ ਇਹ ਅਸੀਂ ਸਾਡਾ ਹੈਗਾ ਮੁਕੱਦਮਾ ਨੰਬਰ 17 ਸਿਵਲ ਆਈਂ ਦਾ ਵਿੱਚ ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਕ ਹੈਗਾ ਸੰਨੀ ਤੇ ਦੂਸਰਾ ਗੁਰਪ੍ਰੀਤ ਜਿਹੜਾ ਸੰਨੀ ਹੈਗਾ ਲੋਪੋਕੇ ਦਾ ਰਹਿਣ ਵਾਲਾ ਤੇ ਜਿਹੜਾ ਗੁਰਪ੍ਰੀਤ ਸਿੰਘ ਹੈਗਾ ਇਹ ਪਿੰਡ ਮਜੀਠੇ ਦਾ ਰਹਿਣ ਵਾਲਾ ਆ ਇਹਨਾਂ ਦੇ ਕੋਲੋਂ ਅਸੀਂ 6 ਮੋਟਰਸਾਈਕਲ 2 ਐਕਟਿਵਾ ਤੇ 5 ਮੋਬਾਈਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ ਇਹ ਇਹਦੇ ਵਿੱਚ ਜਿਹੜਾ ਹੈਗਾ ਸੰਨੀ ਹੈਗਾ ਇਹਦੇ ਉੱਤੇ ਆਲਰੇਡੀ ਜਿਹੜੇ ਹੈਗੇ 3 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਆਪਣਾ ਗੁਰਪ੍ਰੀਤ ਹੈਗਾ ਇਹਦੇ ਤੇ ਇੱਕ ਮੁਕਦਮਾ ਦਰਜ ਹੈ। ਕੋਈ ਚੋਰੀ ਕਰਦੇ ਜੀ ਕੋਈ ਦੱਸਿਆ ਨਾ ਜਿਹੜੇ ਵਕਫਾ ਖੰਬਰਸਰ ਦੇ ਸ਼ਹਿਰਾਂ ਦੇ ਵਿੱਚੋਂ ਵਕਫਾ ਖਾਵਾ ਤੋਂ ਇਹਨਾਂ ਦੇ ਜਿਹੜੇ ਹੈਗੇ ਆ ਚੋਰੀ ਕੀਤੇ ਗਏ ਨੇ ਇਹ ਜਿਹੜੇ ਇਹਨਾਂ ਦੇ ਮੋਟਰਸਾਈਕਲ ਹੈਗੇ ਨੇ ਜੀ ਜਿਨ੍ਹਾਂ ਨੂੰ ਅਸੀਂ ਹੁਣ ਜਲਦੀ ਹੀ ਜਿਹੜਾ ਇਹਨਾਂ ਦੀ ਜਿਹੜੀ ਇੰਜਨ ਨੰਬਰ ਚ ਐਸਸੀ ਨੰਬਰ ਵੇਖ ਕੇ ਜਿਹੜੇ ਕੰਸਰਨ ਥਾਣੇ ਚ ਚੋਰੀ ਹੋਇਆ ਉਹਨਾਂ ਦਾ ਇੰਟੀਮੇਸ਼ਨ ਕਰਕੇ ਜ਼ਰੂਰ ਲੋਕਰਵਾਉਦੇ ਹੋਏ ਬਿਲਕੁਲ ਜੀ ਮੈਡਮ ਮੋਬਾਈਲ ਵੀ ਸਰ ਹੈ ਨਾ ਮੋਬਾਈਲ ਜਿਹੜੇ ਹੈਗੇ ਵਕਫਾ ਖਾਵਾ ਤੋਂ ਖੋਈ ਗਏ ਹੈਗੇ ਨੇ ਤੇ ਉਹ ਵੀ ਜਿਹੜੇ ਹੈਗੇ ਸਾਰੇ ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਨੇ ਇਹਨਾਂ ਨੂੰ ਜਿੱਥੇ ਜਿੱਥੇ ਖੋਇਆ ਗਿਆ ਹੈਗਾ ਜਿਹੜੀ ਜਿਹੜੀ ਐਫਆਈਆਰ ਦੇ ਵਿੱਚ ਹੈਗਾ ਉੱਥੇ ਕੋਈ ਅਪੀਆਦੀ ਨੂੰ ਖੁੰਦੇ ਜੀ ਅਪੀਆਦੀ ਨੂੰ ਨਹੀਂ ਇਹਨਾਂ ਦੇ ਬੇਸਿਕਲੀ ਹੁਣ ਤੱਕ ਜਿਹੜੇ ਪੁਛਗਿਰਦੇ ਸਾਹਮਣੇ ਆਏ ਇਹ ਜਿਹੜਾ ਹੈਗਾ ਤੁਰੇ ਜਾਂਦਾ ਕੋਈ ਫੋਨ ਸੋਣ ਰਿਹਾ ਮੋਟਰਸਾਈਕਲ ਦੇ ਮਗਰੋਂ ਆਏ ਸਨੇਚ ਕਰਕੇ ਲੈ ਗਏ ਹੋਏ ਸਰ ਵੇਚਦੇ ਐਪਲੀਕੇਸ਼ਨ ਨੈਚਰਲੀ ਜਿਹੜੇ ਮੋਬਾਈਲਸ ਹੁੰਦੇ ਨੇ ਇਸ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ ਕਿਉਂਕਿ ਟੈਕਨੋਲੋਜੀ ਨਾਲ ਇਹ ਟ੍ਰੇਸ ਹੋ ਜਾਂਦੇ ਨੇ ਮੋਬਾਈਲ ਇਸ ਕਰਕੇ ਜਿਹੜੇ ਹੈਗੇ ਆ ਮੋਬਾਈਲਾਂ ਨੂੰ ਕਈ ਵਾਰੀ ਜਿਹੜੀ ਹੈਗੀ ਆ ਜਿਹੜੀ ਗ੍ਰੇ ਮਾਰਕੀਟ ਹੁੰਦੀ ਆ ਉਹਦੇ ਵਿੱਚ ਵੇਚ ਜਾਂਦੇ ਜਿਹਦੇ ਅਗੇ ਸਪੇਅਰ ਪਾਰਟਸ ਜਿਹੜਾ ਵਰਤੇ ਜਾਂਦੇ ਆ ਬਟ ਇਹ ਹਜੇ ਤੱਕ ਜਿਹੜੀ ਗੱਲ ਹੈਗੀ ਆ ਵੈਰੀਫਾਈ ਕਰਨੀ ਬਾਕੀ ਹੈਗੀ ਆ ਵੈਰੀਫਾਈ ਕਰਕੇ ਫਿਰ ਅੱਗੇ ਕਰਦੇ ਆ ਮੋਟਰਸਾਈਕਲ ਜਿਹੜੇ ਮੋਟਰਸਾਈਕਲ ਦਾ ਚੋਰੀ ਦੇ ਹੈਗੇ ਨੇ ਚੋਰੀ ਦੇ ਜੀ ਜੀ ਕਿੰਨੀ ਦੇਰ ਤੋਂ ਕਰ ਰਹੇ ਸੀ ਕੁਝ ਬੜਾ ਵਜੇ ਦੇਖੋ ਜੀ ਜਿਸ ਤਰ੍ਹਾਂ ਦਾ ਇਹਨਾਂ ਦਾ ਸਭ ਤੋਂ ਪਹਿਲਾ ਮੁਕੱਦਮਾ ਇਹਨਾਂ ਦਾ 2020 ਦਾ ਦਰਜ ਹੋਇਆ ਹੋਇਆ ਸੰਨੀ ਦਾ ਹੈਗਾ ਜਿਆ ਉਹ ਵੀ 379 B ਦਾ ਹੈਗਾ ਸੋ ਇਹ ਆਪਾਂ ਕਹਿ ਸਕਦੇ ਆ ਕਿ ਇਹਦਾ ਜਿਹੜਾ ਟਰੈਕ ਰਿਕਾਰਡ ਹੈਗਾ ਆ ਪਿਛਲੇ 4 ਸਾਲ ਤੋਂ ਜਿਹੜਾ ਇਹ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਜਿਹੜਾ ਇਨਵੋਲਡ ਇਹ ਤੋਂ ਬਿਲਕੁਲ ਸਾਲ ਬਈ ਦੀ ਇਹਦੇ ਨਾਲ ਕਾਫੀ ਚੋਰੀ ਹੋਈ ਆ ਹਾਂਜੀ ਦੇਖੋ ਇਹਨਾਂ ਕਾਫੀ ਬਰਾਮਦੀ ਹੋਈ ਆ ਸਾਡੇ 6 ਮੋਟਰਸਾਈਕਲ 2 ਐਕਟਿਵਾ ਤੇ 5 ਮੋਬਾਈਲ ਹੋਏ ਨੇ ਨਾ ਕਾਫੀ ਜੜੀ ਹੈਗੀ ਆ ਸਾਡੀ ਹੈਵੀ ਰਿਕਵਰੀ ਸਰ ਸਰ ਮਾਰਗਾਂ ਤੇ ਤਾਂ ਨਹੀਂ ਹਾਂਜੀ ਜੀ ਰਿਮਾਨ ਲੈ ਜੀ ਰਿਮਾਨ ਰਿਮਾਨੀ ਪੇਸ਼ ਕਰ ਰਹੇ ਹਾਂ ਜੀ ਉਹਦੇ ਜਸਰ ਹੋਰ ਕੋਈ ਖਬਰ ਹੀ ਨਾ ਕੋਈ ਕੋਈ ਨੇ ਹੋਰ ਸਾ ਤੈਸੋ ਸਾਦਾ ਮੁਕੱਦਮਾ ਹੈਗਾ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਨਵਕਰਨ ਸਿੰਘ ਨਵ ਹੈਗਾ ਇਹ ਪਿੰਡ ਫੰਡੋਰੀ ਬਲੈਚ ਦਾ ਹੈਗਾ ਇਹਨੂੰ ਫੜਿਆ ਹੈਗਾ ਇਹ ਐਫ ਆਈ ਆਰ ਨੰਬਰ 13 ਹੈਗੀ ਆ ਔਰ ਇਹਦੇ ਵਿੱਚ ਇੱਕ ਪਿਸਟਲ ਤੇ ਦੋ ਕਾਰਤੂਸ ਜਿਹੜੇ ਹੈਗੀਆਂ ਨੇ ਉਹ ਬਰਾਮਦ ਹੋਏ ਪੂਰੀ ਚਲਾਈ ਕੀਤੀ ਸੀ ਇਹਨਾਂ ਨੇ ਫਿਰ ਹਾਊਸਿੰਗ ਬੋਰਡ ਜਿਹੜਾ ਰਣਜੀਤ ਐਵੇਨਿਊ ਵਿੱਚ ਜਿਹੜਾ ਹੈਗਾ ਉੱਥੇ ਰੋਹਿਤ ਨਾਂ ਦਾ ਮੁੰਡਾ ਹੈਗਾ ਉਹਦੇ ਘਰ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਸੀ ਜਿਹੜੀ ਬਾਅਦ ਦੇ ਵਿੱਚ ਇੱਕ ਗੋਲੀ ਜਿਹੜੀ ਸੀਗੀ ਉਹਦੇ ਬਾਹਾਂ ਦੇ ਵਿੱਚ ਲੱਗੀ ਸੀ ਕਾਰਨ ਕੀ ਸੀ ਉੱਥੇ ਲੜਾਈ ਹੋਈ ਵਜਾ ਰੰਜਿਸ਼ ਜਿਹੜੀ ਹੈਗੀ ਆ ਉਹ ਤਾਂ ਮੌਕੇ ਤੇੜਾ ਲਿਖਾਇਆ ਕਿ ਕਾਰ ਜਿਹੜੀ ਸੀ ਇਹ ਦੋਨੇ ਕਾਰ ਇੱਕੋ ਗਲੀ ਛੋਟੀ ਸੀਗੀ ਉਹਨੇ ਸਪੀਡ ਤੋਂ ਕਾਰ ਕੱਢੀ ਤੇ ਸਪੀਡ ਤੋਂ ਕਾਰ ਕੱਢਣ ਤੋਂ ਇਹਨਾਂ ਦੀ ਤੁਤੂ ਮੈਮਾ ਹੋ ਗਈ। ਔਰ ਜਿਸ ਕੱਲ ਤੋਂ ਇਹ ਜਿਹੜਾ ਹੈਗਾ ਵਿਵਾਦ ਵਧ ਗਿਆ ਤੇ ਇਹਨੇ ਗੁੱਲਚਾ। ਟੋਟਲ ਨੂੰ ਸਾਰ ਦੋਨੇ ਕਿਸੇ ਕਿੰਨੇ ਬੰਦੇ ਟੋਟਲ ਦੇ? ਦੋਨਾ ਕੇਸਾਂ ਦੇ ਵਿੱਚ ਟੋਟਲ 4 4 ਵਿਅਕਤੀ ਫੜੇ ਗਏ ਨੇ ਦੋਨਾ ਕੇਸਾਂ ਦੋਨਾ ਕੇਸਾਂ ਦੇ ਵਿੱਚ ਟੋਟਲ। ਠੀਕ ਹੈ ਜੀ। ਥੈਂਕ ਯੂ। ਜਿਸ ਜਿਹੜਾ ਹੈਗਾ ਨਵਕਰਨ ਸਿੰਘ ਨਵ ਹੈਗਾ। ਇਹ ਪਿੰਡ ਪਡੋੜੀ ਬਲੈਚ ਦਾ ਹੈਗਾ ਇਹਨੂੰ ਫੜਿਆ ਹੈਗਾ ਇਹ ਐਫ ਆਈ ਆਰ ਨੰਬਰ 13 ਹੈਗੀ ਆ ਔਰ ਇਹਦੇ ਵਿੱਚ ਇੱਕ ਪਿਸਟਲ ਤੇ ਦੋ ਕਾਰਤੂਸ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਸਰ ਗੋਲੀ ਚਲਾਈ ਕਿੱਥੇ ਸੀ ਇਹਨਾਂ ਨੇ ਇਹ ਹਾਊਸਿੰਗ ਬੋਰਡ ਜਿਹੜਾ ਰਣਜੀਤ ਐਵੇਨਿਊ ਵਿੱਚ ਜਿਹੜਾ ਹੈਗਾ ਉੱਥੇ ਰੋਹਿਤ ਨਾਂ ਦਾ ਮੁੰਡਾ ਹੈਗਾ ਉਹਦੇ ਘਰ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਸੀ ਜਿਹੜੀ ਬਾਅਦ ਦੇ ਵਿੱਚ ਇੱਕ ਗੋਲੀ ਜਿਹੜੀ ਸੀਗੀ ਉਹਦੇ ਬਾਹਾਂ ਦੇ ਵਿੱਚ ਲੱਗੀ ਸੀ ਕਾਰਨ ਕੀ ਵੀ ਉੱਤੇ ਲੜਾਈ ਹੋਤ ਵਜਾ ਰੰਜੀਤ ਜਿਹੜੀ ਹੈਗੀ ਆ ਉਹ ਤਾਂ ਮੌਕੇ ਦੇਣਾ ਲਿਖਾਇਆ ਕਿ ਕਾਰ ਜਿਹੜੀ ਸੀ ਇਹ ਦੋਨੇ ਕਾਰ ਇੱਕੋ ਗਲੀ ਛੋਟੀ ਸੀਗੀ ਉਹਨੇ ਸਪੀਡ ਤੋਂ ਕਾਰ ਕੱਢੀ ਤੇ ਸਪੀਡ ਤੋਂ ਕਾਰ ਕੱਢਣ ਤੋਂ ਇਹਨਾਂ ਦੀ ਤੁਤੂ ਮਹਿਮਾ ਹੋ ਗਈ ਔਰ ਜਿਸ ਕੱਲ ਤੋਂ ਇਹ ਜਿਹੜਾ ਹੈਗਾ ਵਿਵਾਦ ਵਧ ਗਿਆ ਤੇ ਇਹਨੇ ਗੋਲੀ ਚੜਾਈ ਤੇ ਤੁਹਾਨੂੰ ਉਸਰ ਦੋਨੇ ਕੇਸਾਂ ਕਿੰਨੇ ਬੰਦੇ ਟੋਟਲ ਦੋ ਸੀਗੇ ਦੋਨਾਂ ਕੇਸਾਂ ਦੇ ਵਿੱਚ ਟੋਟਲ 4 4 ਵਿਅਕਤੀ ਫੜੇ ਗਏ ਨੇ ਦੋਨਾਂ ਕੇਸਾਂ ਦੋ ਦੋਨਾਂ ਕੇਸਾਂ ਦੇ ਵਿੱਚ ਦੋ ਦੋ ਠੀਕ ਹੈ ਜੀ